ਲਓ ਵੀ ਦੋਸਤੋ, ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਆ ਤੇ ਕੁੜੀ ਨੂੰ ਬਾਈ ਨਾ ਕਹਿੰਦੇ ਵੀ ਘਰੋਂ ਕੱਢਤਾ ਇਹਦੇ ਘਰ ਵਾਲੇ ਨੇ। ਚਿੱਟਾ ਪੀਂਦਾ ਸੀਗਾ, ਨਸ਼ਾ ਕਰਦਾ ਸੀ। ਤੇ ਇਹਦੇ ਨਾਲ ਗੱਲਬਾਤ ਕਰਦੇ ਆ ਕੁੜੀ ਨਾਲ, ਕੀ ਗੱਲ ਹੋਈ ਹੈ, ਕੀ ਇਹਦਾ ਦੁਖਾਂਤ ਹੈ। ਆ ਭੈਣ ਜੀ, ਕੀ ਗੱਲ ਹੋਈ? ਤੁਸੀਂ ਰੋ ਰਹੇ ਹੋ, ਤੁਹਾਡੇ ਸਿਰ ਤੇ ਚਿੱਟੀ ਚੁੰਨੀ ਹੈ ਜੀ, ਕੀ ਕੀ ਗੱਲ ਹੈ ਜੀ? ਸਾਨੂੰ ਖੁੱਲ੍ਹ ਕੇ ਦੱਸੋ ਨਾ, ਕੀ ਕਾਰਨ ਬਣਿਆ ਜੀ?
ਮੇਰੇ ਜੀ ਪਹਿਲਾਂ ਮੈਂ ਜਿੱਥੇ ਵਿਆਹੀ ਸੀ, ਮੇਰੇ ਘਰ ਵਾਲਾ ਮੁੱਕ ਗਿਆ ਸੀ ਜੀ।
ਹਾਂਜੀ।
ਮੈਨੂੰ ਉੱਥੋਂ ਘਰੋਂ ਕੱਢ ਦਿੱਤਾ ਗਿਆ। ਮੇਰੇ ਮਾਂ ਪਿਓ ਨੇ ਮੇਰਾ ਦੂਸਰਾ ਵਿਆਹ ਕਰਤਾ ਜੀ।
ਅੱਛਾ।
ਜਦੋਂ ਮੇਰਾ ਦੂਜਾ ਵਿਆਹ ਕਰਤਾ, ਉੱਥੇ ਵੀ ਮੇਰੇ ਘਰ ਵਾਲਾ ਚਿੱਟਾ ਪੀਂਦਾ ਸੀ ਜੀ। ਉਹ ਵੀ ਮਰ ਗਿਆ ਜੀ।
ਜੀ।
ਤੇ ਫਿਰ ਉਹਨਾਂ ਨੇ ਵੀ ਮੈਨੂੰ ਕੱਢਤਾ। ਮੇਰੇ ਕੋਲ ਬੱਚਾ ਕੋਈ ਨਹੀਂ ਹੋਇਆ ਵੀ ਇਹ ਬੇਔਲਾਦ ਆ, ਆਪਾਂ ਇਹ ਤੋਂ ਕੀ ਕਰਾਉਣਾ ਧੋਤੇ ਹੋਰਾਂ ਵਾਲੀ ਤੋਂ। ਮੈਨੂੰ ਬਾਹਰ ਕੱਢਤਾ ਜੀ। ਹੁਣ ਮੇਰਾ ਕੋਈ ਨਹੀਂ ਵੀਰੇ, ਬਸ ਮੈਂ ਹੀ ਧੁੱਪੇ ਫਿਰਦੀ ਆ।
ਤੇ ਹੁਣ ਕਿੱਥੋਂ ਆਏ ਸੀ ਬਾਈ? ਇਹ ਆਪਣਾ ਪੇਕਿਆਂ ਦਾ ਘਰ ਹੈ ਕਿ ਸਹੁਰਿਆਂ ਦਾ ਘਰ ਹੈ ਬਾਈ?
ਇਹ ਮੇਰੇ ਸਹੁਰਿਆਂ ਦਾ ਘਰ ਆ ਬਾਈ।
ਅੱਛਾ।
ਹਾਂ।
ਕੀ ਕਾਰਨ ਬਾਈ ਤੁਹਾਡਾ ਪਹਿਲਾਂ ਪਹਿਲਾਂ ਵਾਲਾ ਘਰ ਵਾਲਾ ਮਰਿਆ, ਕਿਵੇਂ ਮਰਿਆ, ਕੀ ਕਾਰਨ ਸੀਗਾ ਉਹਦੇ ਬਾਰੇ?
ਪਹਿਲਾਂ ਵਾਲਾ ਤਾਂ ਘਰੇ ਮਾੜੀ ਜਿਹੀ ਲੜਾਈ ਹੋ ਗਈ ਸੀ, ਫਾਹਾ ਲੈ ਕੇ ਮਰ ਗਿਆ ਸੀ।
ਹੂੰ।
ਤੇ ਹੁਣ ਵਾਲਾ ਚਿੱਟਾ ਪੀਂਦਾ ਸੀਗਾ, ਬਸ ਚਿੱਟਾ ਪੀ ਕੇ ਟੀਕਾ ਲਾ ਕੇ ਕਿਤੇ ਐਂ ਡਿੱਗਿਆ ਡੁੱਗਿਆ ਪਿਆ ਥਿਆ ਸਾਨੂੰ ਤਾਂ ਜੀ।
ਨਹੀਂ ਚਲੋ, ਪਹਿਲਾਂ ਵਾਲੇ ਦੇ ਨੇ ਤੁਸੀਂ ਕਿ ਫਾਹਾ ਲੈ ਕੇ ਮਰਿਆ ਹਨਾ, ਕੋਈ ਘਰੇ ਕਲੇਸ਼ ਰਹਿੰਦਾ ਸੀ ਜਾਂ ਕੋਈ ਕਰਜ਼ਾ ਸੀ ਜਾਂ ਕੋਈ ਕਿਸੇ ਨਾਲ ਉਹਦੀ ਦੁਸ਼ਮਣੀ ਸੀ ਜਾਂ ਕੋਈ ਗੱਲਬਾਤ? ਕਿਉਂਕਿ
ਬਸ ਕਿਸ਼ਤਾਂ ਕੁਸ਼ਤਾਂ ਚੱਲਦੀਆਂ ਸੀ ਜੀ, ਕਿਸ਼ਤਾਂ ਪਿੱਛੇ ਲੜਾਈ ਹੁੰਦੀ ਸੀ, ਕਰਜ਼ਾ ਵਾਲਾ ਸੀ ਜੀ।
ਹੂੰ।
ਹਰਖ ਜਾ ਕੇ ਫਾਹਾ ਲੈ ਲਿਆ ਜੀ, ਜਦੋਂ ਪੈਸੇ ਭਰਨੇ ਪੈਂਦੇ ਸੀ ਜੀ, ਪੈਸੇ ਜੁੜਦੇ ਨਹੀਂ ਸੀ ਜੀ।
ਨਹੀਂ ਬਈ, ਉਹ ਠੀਕ ਹੈ ਵੀ ਚਲੋ ਉਹਨੇ ਫਾਹਾ ਲੈਤਾ ਤੇ ਅੱਗੇ ਆ ਜਾਓ ਵੀਰੇ ਥੋੜ੍ਹਾ ਜਿਹਾ। ਤੇ ਤੁਹਾਡਾ ਇਹਦੇ 'ਚ ਕਸੂਰ ਕੀ ਹੈ? ਕਿਉਂਕਿ ਤੁਹਾਡੇ ਅੱਗੇ ਕੋਈ ਉਹਦਾ ਮੁੰਡੇ ਦਾ ਭੈਣ ਜਾਂ ਭਰਾ ਜਾਂ ਕੋਈ ਚਾਚਾ ਤਾਇਆ, ਮਾਂ ਪਿਓ, ਉਹਨਾਂ ਨੇ ਤੁਹਾਨੂੰ ਨਾਲ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੁੜੀ ਦਾ ਕੀ ਕਸੂਰ ਹੈ, ਕੁੜੀ ਕਿੱਥੇ ਜਾਊਗੀ?
ਉਹਨਾਂ ਨੇ ਮੈਨੂੰ ਕੱਢਤਾ ਸੀ ਜੀ, ਕਹਿੰਦੇ ਜਦੋਂ ਇਹਦੇ ਕੋਈ ਬਾਲ ਬੱਚਾ ਨਹੀਂ, ਘਰ ਵਾਲਾ ਮਰ ਗਿਆ, ਆਪਾਂ ਇਹ ਤੋਂ ਇਕੱਲੀ ਤੋਂ ਕੀ ਕਰਾਉਣਾ, ਆਪਣੇ ਸਿਰ ਤੇ ਬੋਝ ਬਣ ਕੇ ਰਹੂਗੀ।
ਹੂੰ।
ਕੌਣ ਕਿਸੇ ਨੂੰ ਰੱਖਦਾ ਜੀ ਨਾਲੇ।
ਹੂੰ।
ਹਾਂਜੀ, ਉਹਨਾਂ ਨੂੰ ਐ ਸੀ ਸਾਨੂੰ ਖਵਾਉਣਾ ਪਊਗਾ ਸਾਰੀ ਉਮਰ ਹੀ।
ਪਰਿਵਾਰ ਦੇ ਵਿੱਚ ਵੀਰੇ ਕੌਣ ਕੌਣ ਹੈ ਤੁਹਾਡੇ? ਕੀ ਕੀ ਪਰਿਵਾਰਕ ਮੈਂਬਰ ਦੇ ਵਿੱਚ ਕੌਣ ਕੌਣ ਹੈ, ਸਾਨੂੰ ਦੱਸੋ।
ਮੇਰੇ ਪਰਿਵਾਰ 'ਚ ਮੇਰੇ ਸੱਸ ਸਹੁਰਾ, ਮੇਰੀਆਂ ਦੋ ਤਿੰਨ ਨਣਦਾਂ ਜੀ।
ਹੂੰ।
ਤੇ ਮੇਰੇ ਘਰ ਵਾਲਾ ਮਰ ਗਿਆ ਜੀ। ਅਸੀਂ ਪੰਜ ਛੇ ਜਣੇ ਸੀ, ਨਣਦਾਂ ਮੇਰੀਆਂ ਵਿਆਹੀਆਂ ਹੋਈਆਂ, ਮੇਰੇ ਸੱਸ ਸਹੁਰਾ ਹੈਗਾ। ਉਹਨਾਂ ਨੇ ਮੇਰੇ ਨਣਦਾਂ ਮਗਰ ਲੱਗ ਕੇ ਮੈਨੂੰ ਬਾਹਰ ਕੱਢਤਾ ਜੀ।
ਹੂੰ। ਤੁਹਾਡਾ ਕੋਈ ਰਿਸ਼ਤੇਦਾਰ ਜਾਂ ਦੇਖੀ ਜਾਵੇ ਤੁਹਾਡੇ ਕੋਈ ਪੇਕਿਆਂ ਦੇ ਵਿੱਚ ਤੁਹਾਨੂੰ ਪੇਕਿਆਂ ਵਾਲੇ ਵੀ ਤੁਹਾਨੂੰ ਰੱਖ ਨਹੀਂ ਰਹੇ ਜੀ, ਕੀ ਗੱਲ? ਜਿਵੇਂ ਪੇਕੇ, ਤੁਹਾਡੇ ਪੇਕਿਆਂ ਦੇ ਵਿੱਚ ਮਾਂ ਪਿਓ ਹੁੰਦਾ, ਭੈਣ ਭਰਾ ਹੁੰਦਾ, ਭਰਜਾਈਆਂ ਹੁੰਦੀਆਂ, ਉਹ ਵੀ ਤੁਹਾਨੂੰ ਤੁਹਾਡੀ ਗੱਲਬਾਤ ਨਹੀਂ ਸੁਣਦੇ, ਤੁਹਾਨੂੰ ਰੱਖਦੇ ਨਹੀਂ ਗੇ।
ਪੇ ਪੇਕਿਆਂ ਦੇ ਵਿੱਚ ਜੀ ਮੇਰਾ ਮਾਂ ਪਿਓ ਸੀ, ਉਹ ਮਰ ਗਿਆ ਜੀ।
ਹੂੰ।
ਤੇ ਮੇਰੇ ਭਾਈ ਭਰਜਾਈ ਨੇ, ਭਰਜਾਈਆਂ ਨੱਕ ਬੁੱਲ ਕੱਢਦੀਆਂ ਨੇ ਵੀਰੇ, ਕੌਣ ਲਾਉਂਦਾ ਕਿਸੇ ਨੂੰ ਲਵੇ।
ਹੂੰ।
ਕਹਿੰਦੇ ਬੰਦੇ ਖਾਣੀ ਹੈਗੀ, ਦੋ ਬੰਦੇ ਖਾ ਗਈ, ਕਿਤੇ ਸਾਡੇ ਤੇ ਨਾ ਗਲਤ ਅਸਰ ਪੈ ਜੇ, ਪਰਛਾਵਾਂ ਪੈ ਜੇ।
ਹੂੰ।
ਕੋਈ ਨਹੀਂ ਰੱਖਦਾ ਵੀਰੇ। ਹੁਣ ਬਸ ਐਂ ਤੁਰੀ ਆਉਂਦੀ ਹਾਂ ਵੀ ਜੇ ਕਿਤੇ ਚੱਲ ਮੈਨੂੰ ਕੋਈ ਕੰਮ ਮਿਲ ਜੇ, ਕੰਮ ਕਰ ਲੈਂਦੀ।
ਆ ਕੀ ਹੈ ਆਪਣੇ ਹੱਥਾਂ 'ਚ, ਹੱਥ ਤੁਹਾਡੇ ਜਿਹੜਾ ਫੜਿਆ ਹੋਇਆ ਕੀ ਹੈ? ਇਹ ਕੱਪੜੇ ਹੈ?
ਇਹ ਤਾਂ ਵੀਰੇ ਮੇਰੇ ਪਾਟੇ ਜੇ ਦੋ ਸੂਟ ਨੇ ਵੀ ਚੱਲ ਹੋਰ ਕੁਛ ਨਹੀਂ ਮੇਰੇ ਕੋਲ ਵੀਰੇ, ਸਭ ਕੁਝ ਖੋਹ ਲਿਆ ਮੈਥੋਂ, ਜਿਹੜਾ ਮੈਨੂੰ ਪਾਇਆ ਸੀ ਸੋਨਾ ਚਾਂਦੀ।
ਅੱਛਾ, ਸਾਰਾ ਕੁਝ ਖੋਹ ਲਿਆ ਜੀ।
ਹਾਂਜੀ।
ਲਓ ਬਈ, ਇਹ ਪੰਜਾਬ ਦੇ ਹਾਲਾਤ ਹੈ, ਕੁੜੀ ਤੋਂ ਜਿਹੜਾ ਸੋਨਾ ਸੀ, ਚਾਂਦੀ, ਪੈਸੇ ਧੇਲੇ ਸਾਰਾ ਕੁਝ ਖੋਹ ਲਿਆ। ਤੇ ਬਾਈ, ਜਿਹੜਾ ਤੁਸੀਂ ਦਾਜ ਦੇ ਵਿੱਚ ਦਿੱਤਾ ਸੀ ਉਹਨਾਂ ਨੂੰ, ਸਹੁਰੇ ਪਰਿਵਾਰ ਨੂੰ, ਮੁੰਡੇ ਵਾਲਿਆਂ ਨੂੰ, ਤੇ ਉਹ ਤੁਹਾਡੇ ਤੋਂ ਮਤਲਬ ਉਹਨਾਂ ਨੇ ਸਾਰਾ ਸਮਾਨ ਰੱਖ ਲਿਆ ਜੀ, ਉਹ ਤੁਹਾਨੂੰ ਕੁਝ ਵੀ ਨਹੀਂ ਦਿੱਤਾ ਉਹਨਾਂ ਨੇ?
ਉਹ ਮੇਰੀਆਂ ਨਣਦਾਂ ਲੈ ਗਈਆਂ ਜੀ ਚੱਕ ਕੇ ਸਾਰਾ ਕੁਝ।
ਅੱਛਾ।
ਹਾਂਜੀ, ਮੇਰੇ ਸੱਸ ਸਹੁਰੇ ਨੇ ਜਿਹੜਾ ਮੈਨੂੰ ਕੁਛ ਪਾਇਆ ਸੀ, ਉਹ ਸਾਰਾ ਕੁਛ ਲਾਹ ਲਿਆ ਜੀ ਤੇ ਮੈਨੂੰ ਘਰੋਂ ਕੱਢਤਾ। ਕਹਿੰਦੇ ਜਾ ਸਾਡੇ ਕੰਨੋਂ, ਮਰ ਖੂਹ ਖਾਤੇ ਡਿੱਗ ਕਿਤੇ ਮਰਜੀ ਜਾ, ਸਾਡੇ ਸਿਰੋਂ ਲਹਿ ਪਰੇ।
ਤੇ ਤੁਸੀਂ ਕੋਈ ਪਿੰਡ ਦੇ ਮੋਹਤਬਰ ਬੰਦੇ ਕੋਲੇ, ਪੰਚਾਇਤ ਮੈਂਬਰ, ਸਰਪੰਚ ਕੋਲੇ ਜਾ ਕੇ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਈ ਬਾਈ?
ਕੌਣ ਕਿਸੇ ਦੀ ਮਦਦ ਕਰਦਾ ਜੀ? ਆਪਦੀਆਂ ਨਹੀਂ ਨਿਬੜਦੀਆਂ ਜੀ ਕਿਸੇ ਦੀਆਂ। ਸਭ ਦੇ ਘਰ ਘਰ ਇਹੀ ਹਾਲ ਨੇ ਜੀ, ਕੋਈ ਨਹੀਂ ਮਦਦ ਕਰਦਾ। ਮੈਂ ਸਾਰਿਆਂ ਮੂਹਰੇ ਅਰਜ਼ ਕੀਤੀ ਸੀ ਵੀ ਮੈਂ ਪਿੰਡ 'ਚ ਕੰਮ ਕਰਕੇ ਵੀ ਆਪਦਾ ਗੁਜ਼ਾਰਾ ਕਰ ਲੂੰਗੀ, ਚੱਲ ਮਰਨ ਵਾਲਾ ਤਾਂ ਮਰ ਗਿਆ ਜੀ, ਵੀ ਮੈਂ ਆਪਦਾ ਟਾਈਮ ਪਾਸ ਕਰ ਲੂੰਗੀ।
ਕਿਸੇ ਸੋਸ਼ਲ ਮੀਡੀਆ ਵਾਲੇ ਨੇ ਵੀ ਤੁਹਾਡੀ ਮਦਦ ਕੀਤੀ ਹੋਵੇ, ਕਿਸੇ ਪੱਤਰਕਾਰ ਨੇ, ਕੋਈ ਜਾਂ ਕਿਸੇ ਸਮਾਜ ਸੇਵੀ ਨੇ ਤੁਹਾਡੀ ਬਾਂਹ ਫੜੀ ਹੋਵੇ?
ਨਾ ਜੀ, ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਜੇ ਮੇਰੀ ਬਾਂਹ ਫੜੀ ਹੁੰਦੀ ਵੀਰੇ, ਮੈਂ ਸੜਕਾਂ ਤੇ ਥੋੜੀ ਰੁਲਦੀ। ਆਹ ਰੁਲਦੀ ਫਿਰਦੀ ਆ, ਮੇਰੀ ਭਰੀ ਉਮਰ ਆ, ਫੇਰ ਕੀ ਹੋ ਗਿਆ ਜੇ ਮੇਰੇ ਘਰ ਵਾਲੇ ਮਰ ਗਏ ਦੋ? ਮੈਂ ਤਾਂ ਮੇਰੀ ਕੀ ਉਮਰ ਆ, ਤੁਹਾਡੇ ਸਾਹਮਣੇ ਆ ਜੀ।
ਤੇ ਤੁਹਾਡੇ ਬਾਈ ਭਰਾ ਭਰਜਾਈ ਵੀ ਤੁਹਾਡੇ ਤੋਂ ਹੁਣ ਮਤਲਬ ਮੂੰਹ ਮੋੜ ਰਹੇ ਹੈ, ਤੇ ਉਹਨਾਂ ਨੂੰ ਤੁਸੀਂ ਕਿਸੇ ਸਰਪੰਚ ਨੂੰ, ਕੋਈ ਪੰਚਾਇਤ ਨੂੰ ਕਹਿ ਕੇ ਜਾ ਕੇ ਕਿਹਾ ਹੋਵੇ ਭਾਈ ਵੀ ਮੇਰਾ ਕਸੂਰ ਕੀ ਹੈ, ਮੈਂ ਕਿਹੜਾ ਜਾਣ ਕੇ ਮਾਰੇ ਹੈ, ਤੁਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ।
ਭਰਾ ਭਰਜਾਈ ਜੀ ਭਾਬੀਆਂ ਪਿੱਛੇ ਲੱਗ ਰਹੇ ਨੇ। ਉਹ ਕਹਿੰਦੇ ਜੇ ਸਾਡੇ ਕੋਲ ਰਹੂਗੀ, ਹਿੱਸਾ ਬਣਾਊਗੀ ਘਰ ਚੋਂ, ਨਾਲੇ ਸਾਡੇ ਤੇ ਬੋਝ ਬਣ ਕੇ ਰਹੂਗੀ, ਸਾਡੇ ਬੱਚਿਆਂ ਤੇ ਅਸਰ ਪਊਗਾ, ਸਾਡੀਆਂ ਬੇਟੀਆਂ ਨੇ। ਕੋਈ ਭਾਈ ਭਰਜਾਈ ਨਹੀਂ ਕਿਸੇ ਦਾ ਜੀ। ਜਦੋਂ ਮੇਰੇ ਕੋਲ ਸਾਰਾ ਕੁਝ ਸੀ, ਉਦੋਂ ਮੇਰੇ ਕੋਲ ਗੇੜਾ ਰੱਖਦੇ ਸੀ ਜੀ, ਮੈਂ ਸਭ ਕੁਝ ਦਿੰਦੀ ਸੀ ਜੀ, ਮੇਰੇ ਹੱਥ ਮੱਤੇ ਸੀ ਜੀ। ਜਦੋਂ ਮੇਰੇ ਘਰ ਵਾਲੇ ਮਰ ਗਏ, ਪਹਿਲਾਂ ਵਾਲਾ ਵੀ ਹੁਣ ਵਾਲਾ ਵੀ, ਹੁਣ ਮੇਰੀ ਕੋਈ ਸਾਰ ਨਹੀਂ ਲੈਂਦਾ ਜੀ। ਆਹ ਸੜਕਾਂ ਤੇ ਰੁਲਦੀ ਫਿਰਦੀ ਹਾਂ।
ਤੇ ਵੀਰੇ, ਪਹਿਲਾਂ ਵਾਲੇ ਘਰ ਵਾਲੇ ਨੂੰ ਕਿੰਨਾ ਟਾਈਮ ਹੋ ਗਿਆ ਮਰੇ ਨੂੰ, ਤੇ ਕਿੰਨਾ ਟਾਈਮ ਤੁਸੀਂ ਮਤਲਬ ਰਹੇ ਹੋ ਉਹਦੇ, ਕਿੰਨਾ ਟਾਈਮ ਮਤਲਬ ਵਿਆਹ ਹੋਏ ਨੂੰ ਕਿੰਨਾ ਟਾਈਮ ਹੋਇਆ ਤੁਹਾਡੇ ਨੂੰ?
ਸਾਲ ਕੁ ਹੋਇਆ ਸੀ ਜੀ ਵਿਆਹ ਹੋਏ ਨੂੰ ਪਹਿਲਾਂ ਵਾਲੇ ਨੂੰ। ਹੁਣ ਮੇਰੇ ਇਹਨੂੰ 3 ਸਾਲ ਹੋ ਗਏ ਸੀ ਜੀ, ਮੇਰੇ ਬਾਲ ਬੱਚਾ ਕੋਈ ਨਹੀਂ ਹੋਇਆ ਜੀ।
ਉਹ ਮਤਲਬ ਪਿਛਲੇ ਘਰ ਵਾਲੇ ਨੇ ਤੁਹਾਡੇ ਨੇ ਕਰਜ਼ਾ ਚੱਕ ਲਿਆ ਸੀਗਾ?
ਹਾਂਜੀ।
ਕੀ ਲਿਆ ਸੀ ਕਰਜ਼ੇ 'ਚ ਉਹਨਾਂ ਨੇ, ਮਤਲਬ ਜਿਹੜਾ ਉਹਨੂੰ ਇਹੋ ਜਿਹੀ ਆਪਣੇ ਆਪ ਨੂੰ ਫਾਹਾ ਲੈਣਾ ਪਿਆ, ਮਰਨਾ ਪਿਆ, ਉਹਦੀ ਸਜ਼ਾ ਤੁਸੀਂ ਭੁਗਤ ਰਹੇ ਹੋ। ਕੀ ਉਹਨੇ ਕਰਜ਼ੇ ਦੇ ਵਿੱਚ ਕੀ ਇਹੋ ਜਿਹਾ ਲਿਆ ਸੀਗਾ ਜੀ?
ਕਰਜ਼ਾ ਤਾਂ ਅਸੀਂ ਲੱਖ ਰੁਪਈਆ ਚੱਕਿਆ ਸੀ ਜੀ। ਸੋਚਿਆ ਸੀ ਵੀ ਚੱਲ ਘਰ-ਬਾਰ ਬਣਾਵਾਂਗੇ। ਮੈਨੂੰ ਕੀ ਪਤਾ ਸੀ ਜੀ, ਲਾ ਕੇ ਉਂਗਲੀ ਮੈਥੋਂ ਕਢਵਾ ਕੇ ਪੈਸੇ, ਮੈਨੂੰ ਤਜਾ ਕੇ, ਕੁਛ ਨਸ਼ੇ ਪੱਤੇ ਕਰ ਲਏ, ਕੁਛ ਆਪਦੇ ਯਾਰ ਬੇਲੀਆਂ ਨੂੰ ਖਵਾਤੇ ਜੀ। ਮੈਨੂੰ ਤਾਂ 1 ਰੁਪਈਆ ਵੀ ਨਹੀਂ ਦਿਖਾਇਆ, ਕਿਸ਼ਤਾਂ ਭਰਦੀ ਮਰ ਗਈ ਮੈਂ ਜੀ ਪਿੰਡ।
ਕਿਸ਼ਤਾਂ ਵਿੱਚ ਤੁਸੀਂ ਲਾਹ ਤੀਆਂ ਸਾਰੀਆਂ?
ਨਹੀਂ ਜੀ, ਕੁਛ ਤਾਂ ਸਾਡੇ ਕਹਿੰਦੇ ਹੁੰਦੇ ਬੀਮਾ ਹੋਇਆ ਹੁੰਦਾ ਜੀ, ਕੁਛ ਤਾਂ ਮਾਫ ਕਰਤੇ ਜੀ ਵਿਧਵਾ ਹੋਣ ਤੋਂ ਬਾਅਦ। ਕੁਛ ਮੈਂ ਲਾਤੀਆਂ ਸੀ ਜੀ, ਉਹਨੇ ਫਾਹਾ ਲੈ ਲਿਆ ਜੀ।
ਕੋਈ ਵਿਧਵਾ ਪੈਨਸ਼ਨ ਲੱਗੀ ਹੋਈ ਵੀਰੇ ਤੁਹਾਡੀ, ਕਿ ਨਹੀਂ ਲੱਗੀ?
ਨਹੀਂ ਜੀ, ਕਿਸੇ ਨੇ ਕੁਛ ਨਹੀਂ ਲਵਾਇਆ ਜੀ।
ਤੇ ਸਰਕਾਰਾਂ ਆਈਆਂ, ਵੋਟਾਂ ਪਾਈਆਂ, ਉਹਨਾਂ ਨੇ ਤੁਹਾਨੂੰ ਕਿਹਾ ਹੋਣਾ ਵੀ ਭਾਈ ਅਸੀਂ ਤੁਹਾਡੀ ਮਦਦ ਕਰਾਂਗੇ, ਤੇ ਤੁਹਾਡੇ ਨਾਲ ਉਹਨਾਂ ਨੇ ਕੋਈ ਸਾਥ ਦਿੱਤਾ ਤੁਹਾਡੀ ਵੀ ਕੁੜੀ ਦਾ ਕੋਈ ਅੱਗੇ ਪਿੱਛੇ ਹੈ ਨਹੀਂ, ਕੋਈ ਤੁਹਾਨੂੰ ਨੌਕਰੀ ਦੇਣ ਦੀ ਉਹਨਾਂ ਨੇ ਪੇਸ਼ਕਸ਼ ਕੀਤੀ ਹੋਵੇ, ਜਾਂ ਤੁਸੀਂ ਉਹਨਾਂ ਨੂੰ ਬੇਨਤੀ ਕੀਤੀ ਹੋਵੇ ਮੈਨੂੰ ਕੋਈ ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਕਿਤੇ ਵੀ ਲਵਾਓ?
ਵੋਟਾਂ ਵਾਲਾ ਕੌਣ ਆ ਜੀ? ਕਿਸੇ ਦਾ ਕੋਈ ਨਹੀਂ। ਮੈਂ ਪੜ੍ਹੀ ਲਿਖੀ ਵੀ ਬਥੇਰੀ ਆ ਜੀ।
ਕਿੰਨੇ ਪੜ੍ਹੇ ਹੋ ਵੀਰੇ?
ਮੈਂ ਤਾਂ ਪਲੱਸ 2 ਕੀਤੀ ਹੈ ਵੀਰੇ, ਉਦੋਂ ਤਾਂ ਇੰਨਾ ਕੀ ਪੜ੍ਹਦੇ ਸੀਗੇ ਜੀ, ਪੜ੍ਹਾਈ ਹੁੰਦੀ ਸੀ ਇੰਨੀ ਕੁ ਜੀ। ਪਲੱਸ 2 ਕੀਤੀ ਸੀ ਜੀ ਮੇਰੀ। ਮੈਨੂੰ ਕਿਸੇ ਨੇ ਐ ਹੌਸਲਾ ਨਹੀਂ ਦਿੱਤਾ ਵੀ ਤੂੰ ਵਿਧਵਾ ਹੋ ਗਈ, ਲੈ ਤੈਨੂੰ ਛੋਟੀ ਮੋਟੀ ਕਿਤੇ ਨੌਕਰੀ ਤੇ ਰਖਾ ਦਈਏ ਵੀ ਜਾਂ ਤੇਰਾ ਗੁਜ਼ਾਰਾ ਹੋ ਜੂ, ਚੱਲ ਤੂੰ ਵਿਧਵਾ, ਦੋ ਵਾਰ ਤੇਰੇ ਨਾਲ ਇਹ ਘਟਨਾ ਹੋ ਗਈ, ਵੀ ਤੂੰ ਆਪਦਾ ਟਾਈਮ ਪਾਸ ਕਰ ਲੇਂਗੀ। ਕੋਈ ਕਿਸੇ ਦਾ ਨਹੀਂ ਵੀਰੇ, ਇਸ ਦੁਨੀਆ ਤੇ ਕੋਈ ਸਾਰ ਨਹੀਂ ਲੈਂਦਾ।
ਸੋ ਦੋਸਤੋ, ਤੁਸੀਂ ਦੇਖਿਆ ਕੁੜੀ ਨੂੰ ਘਰੋਂ ਕੱਢਿਆ ਤੇ ਵਿਚਾਰੀ ਹੁਣ ਕਿੱਥੇ ਕਿੱਥੇ ਜਾ ਰਹੇ ਹੋ ਵੀਰੇ ਹੁਣ ਤੁਸੀਂ ਇਸ ਟਾਈਮ ਤੁਸੀਂ? ਚਲੋ ਪੱਤਰਕਾਰਾਂ ਦਾ ਕੰਮ ਹੁੰਦਾ ਆਪਣਾ ਕੰਮ ਕਰਨਾ। ਅਸੀਂ ਜਾ ਰਹੇ ਸੀਗੇ ਕੋਈ ਨਿਊਜ਼ ਲਾਉਣ ਤਾਂ ਦੇਖਿਆ ਵੀ ਕੁੜੀ ਇੱਕ ਤੁਰੀ ਆ ਰਹੀ ਹੈ। ਤੇ ਤੁਸੀਂ ਬਾਈ ਹੁਣ ਕਿੱਥੇ ਜਾ ਰਹੇ ਹੋ? ਕਿਉਂਕਿ ਤੁਹਾਡਾ ਨਾ ਤਾਂ ਪੇਕੇ ਤੁਹਾਡੇ ਸਹਾਰਾ ਹੈ, ਨਾ ਤੁਹਾਡੇ ਸਹੁਰਿਆਂ ਨੇ ਤੁਹਾਨੂੰ ਰੱਖਿਆ ਹੈ। ਹੁਣ ਤੁਸੀਂ ਇਸ ਟਾਈਮ ਕਿਸੇ ਬੱਸ ਦੀ ਤਲਾਸ਼ 'ਚ ਹੋਗੇ ਕਿਸੇ ਕਿੱਥੇ ਜਾ ਰਹੇ ਹੋ, ਸਾਨੂੰ ਇਹ ਦੱਸੋ।
ਮੈਂ ਵੀਰੇ ਬਸ ਮੈਨੂੰ ਤਾਂ ਹੁਣ ਕੁਛ ਨਹੀਂ ਸੁੱਝ ਰਿਹਾ ਗਾ, ਭਾਵੇਂ ਤਾਂ ਮੈਂ ਕਿਸੇ ਗੁਰੂ ਘਰ ਦੇ ਵਿੱਚ ਸੇਵਾ ਕਰ ਲੂੰਗੀ। ਰੋਟੀ ਖਾਣੀ ਆ ਵੀਰੇ, ਮੈਨੂੰ ਹੋਰ ਕੀ ਲੋੜ ਆ? ਬਾਲ ਬੱਚਾ ਮੇਰੇ ਨਹੀਂ ਵੀ ਮੈਂ ਉਹਨਾਂ ਨੂੰ ਪਾਲਣਾ ਗਾ। ਮੈਂ ਰੋਟੀ ਖਾਣੀ ਆ ਬਸ, ਮੈਂ ਗੁਰੂ ਘਰ 'ਚ ਬਹਿ ਕੇ ਖਾ ਲੂੰਗੀ, ਉੱਥੇ ਸੇਵਾ ਕਰ ਲਿਆ ਕਰੂੰਗੀ। ਜੇ ਕਿਸੇ ਦੇ ਘਰੇ ਮੈਨੂੰ ਕੰਮ ਮਿਲ ਗਿਆ ਤਾਂ ਕੰਮ ਕਰਕੇ ਚੱਲ ਮੇਰਾ ਗੁਜ਼ਾਰਾ ਹੋ ਜਾਊਗਾ। ਕੋਈ ਮੇਰਾ ਜਿਹੋ ਜਿਹਾ ਕੋਈ ਖਰਚਾ ਹੋਊ, ਲੀੜਾ ਕੱਪੜਾ ਅਗਲਾ ਮੈਨੂੰ ਦਵਾ ਦਿਆ ਕਰੂ, ਮੈਂ ਕੰਮ ਕਰ ਲਿਆ ਕਰੂੰ।
ਕੋਈ ਵੀਰੇ ਮਾਮੇ, ਭੂਏ, ਫੁੱਫੜ, ਚਾਚੇ, ਤਾਏ, ਕਿਸੇ ਨੇ ਤੁਹਾਡੀ ਪੈਰਵਾਈ ਕੀਤੀ ਹੋਈ ਹੈ, ਕੁੜੀ ਕਿੱਥੇ ਤੁਰੀ ਫਿਰਦੀ ਹੈ, ਅਸੀਂ ਕੁੜੀ ਨੂੰ ਲਿਆਈਏ, ਅਸੀਂ ਕੁੜੀ ਨੂੰ ਆਪਣੇ ਘਰੇ ਰੱਖੀਏ?
ਸਭ ਵੀਰੇ ਆਪਣੋ ਆਪਣੇ ਕੰਮਾਂ 'ਚ ਬਿਜੀ ਨੇ, ਕੋਈ ਨਹੀਂ ਕਿਸੇ ਨੂੰ ਪੁੱਛਦਾ ਹੈਗਾ। ਸਭ ਆਪੋ ਆਪਣੇ ਧੀਆਂ ਪੁੱਤਾਂ ਬਾਰੇ ਸੋਚਦਾ ਅਗਲਾ। ਗਾਹਾਂ ਅੰਗਲੀਆਂ ਸੰਗਲੀਆਂ 'ਚ ਕੌਣ ਜਾਂਦਾ ਅੱਜ ਕੱਲ੍ਹ? ਜੇ ਕਿਸੇ ਕੋਲੇ ਕੁਛ ਹੈਗਾ ਤਾਂ ਖਾ ਲੂ ਅਗਲਾ।
ਵੀਰੇ, ਜੇ ਕੋਈ ਲੋੜਵੰਦ ਬੰਦਾ ਹੈ, ਕਿਸੇ ਦੇ ਕੋਈ ਹੁੰਦਾ ਵੀ ਕਿਸੇ ਦੀ ਘਰ ਵਾਲੀ ਮਰੀ ਹੈ ਜਾਂ ਕੋਈ ਪਰਿਵਾਰ ਹੈ ਨਹੀਂ, ਤਾਂ ਉਹ ਤੁਹਾਨੂੰ ਰੱਖਣਾ ਚਾਹੁੰਦਾ ਹੈ, ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ, ਤਾਂ ਤੁਸੀਂ ਇਸ ਚੀਜ਼ ਨਾਲ ਐਗਰੀ ਹੋ ਜਾਂ ਨਹੀਂ? ਵੀ ਮਤਲਬ ਤੁਹਾਡਾ ਮਨ ਮਰ ਚੁੱਕਿਆ ਵੀ ਨਹੀਂ, ਹੁਣ ਆਪਾਂ ਵਿਆਹ ਹੀ ਨਹੀਂ ਕਰਾਉਣਾ?
ਮੈਂ ਹੁਣ ਕਿਤੇ ਵਿਆਹ ਨਹੀਂ ਕਰਾਉਣਾ ਜੀ, ਬਸ ਮੈਂ ਅੱਕ ਗਈ ਜੀ। ਜਦੋਂ ਮੇਰੇ ਪਹਿਲਾਂ ਮੈਨੂੰ ਦੋ ਸੇਹਰਿਆਂ ਨਾਲ ਵਿਆਹ ਕੇ ਲਿਆਏ ਸੀ ਜੀ, ਜਦੋਂ ਮੇਰੀ ਉਦੋਂ ਨੀ ਜ਼ਿੰਦਗੀ ਸੁਧਰੀ, ਹੁਣ ਤੀਜਾ ਕਿਹੜਾ ਮੈਨੂੰ ਪਾਰ ਲਾ ਦੂਗਾ ਜੀ?
ਮਤਲਬ ਤੁਹਾਡੀ ਜ਼ਿੰਦਗੀ ਸੌਖੀ ਹੈ ਨਹੀਂ ਵੀਰੇ, ਹਨਾ? ਸੁੱਖ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ।
ਨਹੀਂ, ਬਹੁਤ ਠੋਕਰਾਂ ਮਿਲੀਆਂ ਜੀ, ਹੁਣ ਤੱਕ ਠੋਕਰਾਂ ਹੀ ਖਾਧੀਆਂ ਜੀ।
ਸੋ ਬਈ ਕੀ ਜਿਹੜੀਆਂ ਕੁੜੀਆਂ ਅੱਜ ਕੱਲ੍ਹ ਲੋਕ ਕੁੜੀਆਂ ਨੂੰ ਜੰਮਣ ਤੋਂ ਡਰਦੇ ਆ ਵੀ ਕੁੜੀਆਂ ਹੋ ਗਈਆਂ ਤਾਂ ਅਸੀਂ ਪਤਾ ਨਹੀਂ ਕੀ ਹੋਊਗਾ, ਉਹਦੇ ਬਾਰੇ ਸਾਨੂੰ ਵੀਰੇ ਦੱਸੋ ਕੀ ਕਾਰਨ ਕੀ ਹੈ ਜਿਹੜੇ ਲੋਕ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਰਵਾ ਦਿੰਦੇ ਆ?
ਲੋਕ ਕੁੜੀਆਂ ਜੰਮਣ ਤੋਂ ਨਹੀਂ ਡਰਦੇ ਭਰਾ ਜੀ, ਲੋਕ ਡਰਦੇ ਨੇ ਜਿਹੜੇ ਆਹ ਕਲਯੁੱਗ ਚੱਲ ਰਿਹਾ ਦਾਜ ਦੀ ਸਮੱਸਿਆ ਤੋਂ। ਦਾਜ ਮੰਗਦੇ ਆ, ਧੀਆਂ ਨੂੰ ਸਾੜ ਕੇ ਮਾਰ ਦਿੰਦੇ ਆ। ਜਿਵੇਂ ਹੁਣ ਮੈਂ ਠੋਕਰਾਂ ਖਾਂਦੀ ਫਿਰਦੀ ਹਾਂ, ਮੈਂ ਵੀ ਤਾਂ ਇੱਕ ਧੀ ਆ ਕਿਸੇ ਦੀ ਜੀ। ਫੇਰ ਕੀ ਹੋ ਗਿਆ ਜੀ? ਚਲੋ ਰੱਬ ਦੀ ਮਰਜ਼ੀ ਸੀ, ਮੇਰੇ ਘਰ ਵਾਲੇ ਮਰ ਗਿਆ, ਮੇਰਾ ਤਾਂ ਇਹਦੇ 'ਚ ਕੋਈ ਕਸੂਰ ਨਹੀਂ ਜੀ। ਮੇਰਾ ਇਹਦੇ ਵਿੱਚ ਕੀ ਕਸੂਰ ਆ, ਤੁਸੀਂ ਦੱਸੋ।
ਪਹਿਲੇ ਵਿਆਹ ਦੇ ਵੀਰੇ ਕਿੰਨਾ ਖਰਚਾ ਕੀਤਾ, ਕਿੰਨੀ ਬਰਾਤ ਆਈ, ਕਿੰਨੀ ਬਰਾਤ ਦੀ ਤੁਸੀਂ ਸੇਵਾ ਕੀਤੀ ਤੇ ਪੈਲਸ 'ਚ ਕੀਤੀ ਜਾਂ ਆਮ ਘਰ 'ਚ ਕੀਤੀ, ਸਾਨੂੰ ਇਹ ਜ਼ਰੂਰ ਦੱਸੋ, ਕਿਉਂਕਿ ਜਿਹੜੇ ਕੋਈ ਮਦਦਗਾਰ ਬੰਦਾ ਹੁੰਦਾ ਤੁਹਾਡੀ ਮਦਦ ਕਰਦੇ, ਤੁਹਾਡੀ ਪੈਸੇ ਧੇਲੇ ਦੀ ਹੈਲਪ ਹੋ ਜੇ। ਪਹਿਲੇ ਵਿਆਹ 'ਚ ਕਿੰਨਾ ਖਰਚਾ ਹੋਇਆ, ਕਿਵੇਂ ਕੀਤਾ ਤੇ ਕਿੰਨੀ ਬਰਾਤ ਸੀ, ਸਾਨੂੰ ਡਿਟੇਲਸ ਦੱਸੋ ਵੀਰੇ।
ਪਹਿਲੇ ਵਿਆਹ ਤੇ ਤਾਂ ਮੇਰਾ 3-4 ਲੱਖ ਰੁਪਈਆ ਖਰਚਾ ਆਇਆ ਸੀ। ਸਾਡੇ ਗਰੀਬਾਂ ਦੇ ਤਾਂ ਇਹੋ ਜਿਹੇ ਵਿਆਹ ਹੁੰਦੇ ਆ ਜੀ। 3-4 ਲੱਖ ਰੁਪਈਆ ਸੀ। ਜਿਹੜਾ ਹੁਣ ਵਾਲਾ ਵਿਆਹ ਸੀ ਜੀ, ਉਹ ਮੇਰਾ ਚੁੰਨੀ ਚੜਾਵਾ ਜੀ ਕੀਤਾ ਸੀਗਾ ਜੀ, ਵੀ ਚੱਲ ਦੂਜਾ ਵਿਆਹ ਗਾ, ਇਹ ਤੇ ਘੱਟ ਆਇਆ ਸੀ ਜੀ, 2-2.5 ਲੱਖ ਰੁਪਈਆ ਜੀ।
ਤੇ 3-4 ਲੱਖ ਰੁਪਏ ਤੁਸੀਂ ਬਾਈ ਮਾਂ ਦੇ ਮੂੰਹੋਂ ਮੰਨਿਓ ਹਨਾ।
ਹਾਂ।
ਤੇ ਉਹਨਾਂ ਨੇ ਤੁਹਾਨੂੰ ਇਹ ਨਹੀਂ ਸੋਚਿਆ ਵੀ ਜਦੋਂ 3-4 ਲੱਖ ਰੁਪਇਆ ਲਾਗੇ ਲਾਇਆ ਕੁੜੀ ਨੇ, ਵੀ ਕੁੜੀ ਨੂੰ ਅਸੀਂ ਮਾੜੇ ਮੋਟੇ ਪੈਸੇ ਦੇ ਦਈਏ ਵੀ ਕੁੜੀ ਦੀ ਜ਼ਿੰਦਗੀ ਸੌਖੀ ਲੰਘ ਜੂ, ਜਾਂ ਹੁਣ ਦੂਜੇ ਘਰ ਵਾਲਿਆਂ ਨੇ ਤੁਹਾਡੇ ਬਾਰੇ ਮਾੜਾ ਮਾੜਾ ਸੋਚਿਆ ਹੁੰਦਾ ਵੀ ਕੁੜੀ ਨੇ ਸਾਨੂੰ ਦਾਜ ਦਿੱਤਾ ਹੈ, ਅਸੀਂ ਕੁੜੀ ਦੀ ਮਦਦ ਕਰੀਏ। ਤੁਹਾਡੇ ਬਾਰੇ ਕਿਸੇ ਨੇ ਵੀ ਨਹੀਂ ਸੋਚਿਆ ਦੋਨਾਂ ਘਰਾਂ 'ਚ ਵੀਰੇ?
ਨਹੀਂ ਬਾਈ, ਕਿਸੇ ਨੇ ਨਹੀਂ ਸੋਚਿਆ।
ਤਾਂ ਬਈ ਇਹ ਹਾਲਾਤ ਹੈ, ਕੁੜੀ ਜਾ ਰਹੀ ਹੈ ਤੇ ਕਿਸੇ ਵੀਰ ਨੇ ਕੋਈ ਮਦਦ ਕਰਨੀ ਹੈ ਤਾਂ ਇਹ ਕੁੜੀ, ਵੀਰੇ ਆਪਣਾ ਨਾਂ ਦੱਸ ਦਿਓ, ਕੀ ਹੈ ਤੁਹਾਡਾ, ਹਨਾ? ਵੀਰੇ ਆਪਣਾ ਨਾਂ ਬੋਲ ਦਿਓ, ਐਡਰੈਸ ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ, ਅਕਾਊਂਟ ਨੰਬਰ ਬੋਲ ਦਿਓ। ਜੇ ਕਿਸੇ ਨੇ ਥੋੜੀ ਹੈਲਪ ਕਰਨੀ ਹੋਈ ਤਾਂ ਥੋੜੀ ਹੈਲਪ ਕਰ ਦਿਓ ਜੀ।
ਵੀਰੇ, ਮੈਨੂੰ ਹੁਣ ਹੈਲਪ ਦੀ ਕੀ ਲੋੜ ਹੈ, ਜਦੋਂ ਮੇਰੇ ਘਰ ਵਾਲੇ ਨਹੀਂ ਬਣੇ, ਜਿਹੜੇ ਮੇਰੇ ਸੱਸ ਸਹੁਰੇ, ਮੈਂ ਉਹਨਾਂ ਦੀ ਇੰਨੀ ਸੇਵਾ ਕਰਦੀ ਸੀ, ਜਦੋਂ ਮੈਨੂੰ ਉਹਨਾਂ ਨੇ ਕੱਢਤਾ, ਹੁਣ ਹੋਰ ਮੇਰੀ ਕੀ ਮਦਦ ਕਰੂਗਾ? ਕੀ ਮੇਰੇ ਨਾਂ ਤੋਂ ਲੈਣਾ? ਮੈਂ ਹੁਣ ਅੱਕ ਚੁੱਕੀ ਹਾਂ ਵੀਰੇ, ਮੈਨੂੰ ਕਿਸੇ ਤਰ੍ਹਾਂ ਦੀ ਮਦਦ ਨਹੀਂ ਚਾਹੀਦੀ। ਨਾ ਮੈਂ ਆਪਦਾ ਕੋਈ ਨਾਂ ਦੱਸਣਾ, ਨਾ ਅਕਾਊਂਟ ਨੰਬਰ। ਮੈਂ ਪੈਸਾ ਕੀ ਕਰਨਾ ਵੀਰੇ?
ਅਸੀਂ ਵੀਰੇ ਤੁਹਾਡੀ ਵੀਡੀਓ ਬਣਾ ਰਹੇ ਹਾਂ ਵੀ ਚਲੋ ਹੋ ਸਕਦਾ ਤੁਹਾਡੀ ਕੋਈ ਮਦਦ ਕਰ ਦੇ, ਕਿਉਂਕਿ ਇੱਕ ਜਵਾਨੀ ਦੇ ਵਿੱਚ ਕੁੜੀ ਨੂੰ ਆਪਦੀ ਜ਼ਿੰਦਗੀ ਕੱਢਣੀ ਬਹੁਤ ਔਖੀ ਹੋ ਜਾਂਦੀ ਹੈ। ਤਾਂ ਜੇ ਤੁਹਾਡੀ ਕੋਈ ਮਦਦ ਕਰਦਾ, ਤੁਸੀਂ ਮਦਦ ਲੈਣ ਲਈ ਤਿਆਰ ਹੋ ਜਾਂ ਕਿ ਚਲੋ ਜੀ ਲੇਬਰ ਦਿਹਾੜੀ ਕਰਕੇ ਟਾਈਮ ਪਾਸ ਕਰੋਗੇ?
ਵੀਰੇ, ਮੈਂ ਬਸ ਮਿਹਨਤ ਕਰਕੇ ਆਪਦਾ ਟਾਈਮ ਪਾਸ ਕਰ ਲੂੰ, ਮੈਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ। ਨਾਲੇ ਤੁਸੀਂ ਵੀਰੇ ਵੀਡੀਓ ਨਾ ਬਣਾਓ ਮੇਰੀ, ਅੱਗੇ ਬਹੁਤ ਮੈਨੂੰ ਠੋਕਰਾਂ ਮਿਲ ਗਈਆਂ, ਬੇਇੱਜ਼ਤੀ ਹੋਈ। ਅਗਲਾ ਕੀ ਕਹੂਗਾ, ਕੀ ਸੋਚਣਗੇ ਲੋਕ ਮੇਰੇ ਬਾਰੇ?
ਨਹੀਂ, ਵੀਡੀਓ ਨਾਲ ਬਾਈ, ਮਤਲਬ ਕਿਉਂ ਨਹੀਂ ਤੁਸੀਂ ਵੀਡੀਓ ਬਣਾਉਣ ਦੇ ਰਹੇ? ਮਤਲਬ ਸਾਡਾ ਪੱਤਰਕਾਰਾਂ ਦਾ ਕੰਮ ਹੈ, ਅਸੀਂ ਲੋਕਾਂ ਨੂੰ ਦੱਸਣਾ ਵੀ ਕੁੜੀਆਂ ਦੀ ਜ਼ਿੰਦਗੀ ਆਹ ਹੈ, ਚਿੱਟਾ ਪੀਣ ਵਾਲਿਆਂ ਦੀ ਜ਼ਿੰਦਗੀ ਇਹ ਹੈ। ਜਿਹੜੇ ਚਿੱਟਾ ਪੀਂਦੇ ਆ, ਉਹ ਤਾਂ ਆਪ ਤਾਂ ਮਰ ਜਾਂਦੇ ਆ, ਆਪ ਤਾਂ ਦੁਨੀਆ ਛੱਡ ਜਾਂਦੇ ਆ ਤੇ ਮਗਰੋਂ ਕੁੜੀਆਂ ਦੀ ਜ਼ਿੰਦਗੀ ਤਬਾਹ ਹੁੰਦੀ ਹੈ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਬਾਈ, ਕੋਈ ਇਹ ਨਹੀਂ ਵੀ ਅਸੀਂ ਵਿਊ ਲੈਣੇ ਆ ਜਾਂ ਤੁਹਾਡੇ ਰਾਹੀਂ ਅਸੀਂ ਪੈਸਾ ਕਮਾਉਣਾ ਹੈ। ਅਸੀਂ ਤਾਂ ਸਮਾਜ ਨੂੰ ਸੇਧ ਦੇ ਰਹੇ ਹਾਂ। ਮਤਲਬ ਤੁਸੀਂ ਇਹ ਚੀਜ਼ ਤੋਂ ਕਿਉਂ ਚੱਲ ਰਹੇ ਹੋ ਵੀ ਅਸੀਂ ਤੁਹਾਡੀ ਜੇ ਵੀਡੀਓ ਪਾਉਂਦੇ ਆ ਤਾਂ ਤੁਹਾਡੇ 'ਚ ਥੋੜੀ ਹੇਠੀ ਹੈ, ਥੋੜੀ ਬੇਇੱਜ਼ਤੀ ਹੈ, ਇਹ ਤੁਸੀਂ ਕਿਉਂ ਮਹਿਸੂਸ ਕਰ ਰਹੇ ਹੋ?
ਲੋਕਾਂ ਦੀ ਸੋਚ ਮਾੜੀ ਹੈ ਜੀ, ਲੋਕ ਕੀ ਸੋਚਣਗੇ ਮੇਰੇ ਬਾਰੇ ਵੀ ਵਿਧਵਾ ਸੜਕਾਂ ਤੇ ਫਿਰਦੀ ਹੈ, ਠੋਕਰਾਂ ਖਾਂਦੀ, ਅਸੀਂ ਇਹਨੂੰ ਐਂ ਕਰੀਏ, ਅਸੀਂ ਇਹਨੂੰ ਐਂ ਕਰੀਏ। ਚਿੱਟੀਆਂ ਦਾੜ੍ਹੀਆਂ ਵਾਲੇ ਵੀ ਹੁਣ ਤੱਕ ਦੇਖ ਕੇ ਮੈਨੂੰ ਟਿੱਚਰਾਂ ਕਰਦੇ ਆ ਜੀ। ਇਹ ਮੈਂ ਆਪਦੀ ਜਗ੍ਹਾ ਤੇ ਆਪ ਸਹੀ ਆ, ਮੈਂ ਤਾਂ ਕੱਟੀ ਜਾਂਦੀ ਆ ਜੀ।
ਕੀ ਕਹਿੰਦੇ ਆ ਵੀਰੇ ਤੁਹਾਨੂੰ ਚਿੱਟੀਆਂ ਦਾੜ੍ਹੀਆਂ ਵਾਲੇ, ਕੀ ਕੀ ਕਹਿੰਦੇ ਆ?
ਉਹ ਛੱਡ ਕੇ ਮਰ ਗਏ ਤੈਨੂੰ, ਦੋ ਘਰ ਵਾਲੇ ਮਰ ਗਏ, ਸਾਡੇ ਨਾਲ ਆ ਜਾ, ਵਿਆਹ ਕਰਾ ਲਾ, ਮੇਰੇ ਨਾਲ ਰਹਿ ਜਾ, ਤੈਨੂੰ ਖਰਚਾ ਦੇਵਾਂਗੇ, ਰੋਟੀ ਪਾਣੀ ਖਵਾਵਾਂਗੇ। ਬੰਦਾ ਇੰਨਾ ਵੀ ਗਿਰਿਆ ਨਹੀਂ ਹੁੰਦਾ ਜੀ, ਰੋਟੀ ਤੋਂ ਡਿੱਗਿਆ, ਰੋਟੀ ਜੋਗਾ ਤਾਂ ਕੰਮ ਕਰ ਹੀ ਸਕਦਾ ਜੀ।
ਮਤਲਬ ਤੁਹਾਨੂੰ ਜਿਹੜੇ ਚਿੱਟੀਆਂ ਦਾੜ੍ਹੀਆਂ ਵਾਲੇ ਤੁਹਾਨੂੰ ਇਹ ਗੱਲਾਂ ਕਹਿੰਦੇ ਆ ਜੀ ਉਹ?
ਹਾਂਜੀ, ਮੁੰਡੇ ਖੁੰਡੇ ਵੀ ਸਾਰੇ ਨਸ਼ੇ ਪੱਤੇ ਵਾਲੇ ਵਿੱਚ ਹੀ ਆ ਗਏ ਜੀ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹਾਂ ਵੀਰ ਜੀ, ਮੇਰੀ ਵੀਡੀਓ ਨਾ ਬਣਾਓ, ਗਲਤ ਕਮੈਂਟ ਕਰਨਗੇ, ਦੇਖ ਕੇ ਲੋਕ ਵੀ ਟਿੱਚਰਾਂ ਕਰਨਗੇ ਵੀ ਇਹ ਜਵਾਨ ਆ ਗਈ, ਅਸੀਂ ਇਹਦਾ ਸਹਾਰਾ ਬਣਦੇ ਆ।
ਨਹੀਂ ਦੇਖੋ ਭੈਣੇ, ਪਤਾ ਕੀ ਹੈ, ਜਿਨ੍ਹਾਂ ਨੇ ਗਲਤ ਕਮੈਂਟ ਕਰਨੇ ਆ, ਗਲਤ ਵੀ ਦੁਨੀਆ ਵੀ ਹੈਗੀ ਹੈ, ਚੰਗੀ ਪਈ ਹੈ। ਉਹ ਆਪਾਂ ਚੰਗੀ ਦੁਨੀਆ ਨੂੰ ਇਹੀ ਸਮਾਜ ਨੂੰ ਸਾਡੀ ਬੇਨਤੀ ਹੈ ਵੀ ਜੇ ਤੁਹਾਡੀ ਉਮਰ ਬਹੁਤ ਪਈ ਹੈ ਜੀ, ਕਿਉਂਕਿ ਉਮਰ ਕੱਟਣੀ ਬਹੁਤ ਔਖੀ ਹੋ ਜਾਂਦੀ ਹੈ। ਜੇ ਤੁਹਾਡੀ ਕੋਈ ਮਦਦ ਕਰਦਾ ਹੈ ਤਾਂ ਅਸੀਂ ਤੁਹਾਡੀ ਇਹੀ ਬੇਨਤੀ ਕਰਦੇ ਹਾਂ ਵੀ ਪੈਸੇ ਧੇਲੇ ਦੀ ਮਦਦ ਤੁਸੀਂ ਜ਼ਰੂਰ ਕਰਾਓ, ਕਿਉਂਕਿ ਇੱਕ ਕੁੜੀ ਨੂੰ ਦਿਹਾੜੀਆਂ ਕਰਨੀਆਂ, ਜੇ ਆਪਾਂ ਕਿਸੇ ਦੇ ਦਿਹਾੜੀ ਕਰਨ ਵੀ ਜਾਂਦੇ ਹਾਂ ਤਾਂ ਉਹ ਲੋਕ ਆਪਾਂ ਨੂੰ ਗਲਤ ਨਿਗਾਹ ਨਾਲ ਦੇਖਦੇ ਆ। ਤੇ ਸੋ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਜਿਹੜੀ ਤੁਹਾਡੀ ਵੀਡੀਓ ਪਾਉਂਦੇ ਹਾਂ, ਤੁਹਾਡੇ ਹੱਕ ਲਈ ਪਾਉਂਦੇ ਹਾਂ, ਕਿਉਂਕਿ ਇੱਕ ਹੁਣ ਪਿੱਛੇ ਜਿਹੇ ਇੱਕ ਬੱਚਾ ਹੈ, ਉਹਦੀ ਮਾਂ ਨੇ, ਪਿਓ ਮਰ ਗਿਆ ਸੀ, ਮਾਂ ਨੇ ਉਹਨੂੰ ਘਰੋਂ ਕੱਢਤਾ ਸੀ, ਮਤਲਬ ਉਹਦਾ ਵੱਡੇ ਵੱਡੇ ਕੰਪਨੀਆਂ ਨੇ ਉਹਦਾ ਖਰਚਾ ਚੱਕਣ ਦੀ ਪੇਸ਼ਕਸ਼ ਕੀਤੀ ਹੈ। ਸੋ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਤੁਹਾਨੂੰ ਜੇ ਇਤਰਾਜ਼ ਨਹੀਂ ਤਾਂ ਅਸੀਂ ਵੀਡੀਓ ਪਾ ਦਈਏ ਬਾਈ?
ਦੇਖੋ ਵੀਰੇ, ਅੱਗੇ ਤੁਹਾਡੀ ਇੱਛਾ, ਜੇ ਕੋਈ ਮੇਰੀ ਮਦਦ ਕਰਨਾ ਚਾਹੁੰਦਾ। ਵੈਸੇ ਤਾਂ ਮੈਂ ਕਿਸੇ ਦੀ ਮਦਦ ਚਾਹੁੰਦੀ ਨਹੀਂ। ਮੇਰੀ ਆਲਰੇਡੀ ਬਹੁਤ ਮਦਦ ਕਰਤੀ ਮੇਰੇ ਸਹੁਰਿਆਂ ਨੇ ਮੈਨੂੰ ਘਰੋਂ ਕੱਢ ਕੇ। ਬਸ ਮੈਂ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ ਵੀ ਮੈਨੂੰ ਸੌਖੀ ਜ਼ਿੰਦਗੀ ਜਿਉਣ ਦਿਓ, ਆਪਦਾ ਕੰਮ ਕਰਕੇ ਖਾਣ ਦਿਓ, ਭਾਵੇਂ ਮੈਂ ਗੁਰੂ ਘਰ ਬੈਠਾ, ਭਾਵੇਂ ਕੰਮ ਕਰਕੇ ਖਾਵਾਂ, ਜਾਣ ਦਿਓ ਵੀਰੇ ਮੈਨੂੰ।
ਠੀਕ ਹੈ ਵੀਰੇ। ਆਹ ਦੇਖੋ ਬਾਈ ਪੰਜਾਬ ਦੇ ਹਾਲਾਤ ਤੇ ਕੁੜੀ ਦੀ ਜ਼ਿੰਦਗੀ ਤੁਸੀਂ ਦੇਖਿਆ ਵੀ ਇਹਨੂੰ ਉਹ ਘਰੋਂ ਕੱਢਿਆ ਹੋਇਆ ਹੈ ਤੇ ਸਾਹਮਣੇ ਜਾ ਰਹੀ ਹੈ। ਬਾਈ ਪੰਜਾਬ ਦੇ ਵਿੱਚ ਬਹੁਤ ਜਿਹੜਾ ਚਿੱਟੇ ਨੇ ਲੋਕਾਂ ਦੇ ਘਰ ਪੱਟੇ ਆ ਤੇ ਇਹ ਕੁੜੀ ਦੀ ਤੁਸੀਂ ਜ਼ਿੰਦਗੀ ਦੇਖ ਕੇ ਐਂ ਲੱਗਦਾ ਵੀ ਪੰਜਾਬ ਦੇ ਵਿੱਚ ਕੁਝ ਵੀ ਨਹੀਂ। ਉਹ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਕਿਸੇ ਦੀ ਜ਼ਿੰਦਗੀ ਦਾ। ਮੈਂ ਤੁਹਾਡਾ ਆਪਣਾ ਬੂਟਾ।